ਲੋਕਾਂ ਦਾ ਏਕਾ ਜਿੰਦਾਬਾਦ। ਮਾਥੂਟ ਬੈਂਕ ਦੇ ਅਧਿਕਾਰੀ ਮੁਰਦਾਬਾਦ। ਮਾਥੂਟ ਬੈਂਕ ਦੇ ਅਧਿਕਾਰੀ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੁਖਬੀਰ ਫੌਜੀ ਦੇ ਲੁੱਟੇ ਹੋਏ ਪੈਸੇ ਵਾਪਸ ਕਰੋ। ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਮਾਥੂਟ ਬੈਂਕ ਦੇ ਅਧਿਕਾਰੀ ਮੁਰਦਾਬਾਦ। ਮਾਥੂਟ ਮਥੂਟ ਬੈਂਕ ਦਾ ਮੈਨੇਜਰ ਮੁਰਦਾਬਾਦ। ਮਾਥੂਟ ਬੈਂਕ ਦਾ ਮੈਨੇਜਰ ਮੁਰਦਾਬਾਦ। ਮਾਥ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਇਹ ਮਸਲਾ ਜੀ ਸੁਖਬੀਰ ਸਿੰਘ ਫੌਜੀ, ਪਿੰਡ ਭੈਣੀ ਬਾਘਾ, ਜੋ ਰਿਟਾਇਰਮੈਂਟ ਦੇ ਪੈਸੇ ਜਾਣੇ ਦਸ ਲੱਖ ਰੁਪਈਆ, ਪੰਜ ਪੰਜ ਲੱਖ ਰੁਪਏ ਦੇ ਦੋ ਚੈੱਕ ਇਹ ਮਥੂਟ ਬੈਂਕ ਦੇ ਵਿੱਚ ਐਫ ਡੀ ਕਰਾਉਣ ਦੇ ਲਈ ਦਿੱਤੇ, ਪਰ ਇਸ ਬੈਂਕ ਵਾਲਿਆਂ ਨੇ ਜਦੋਂ ਐਫ ਡੀ ਦੇ ਨਾਂ ਤੇ ਇਹਦਾ ਐਫ ਡੀ ਅਠਾਰਾਂ 'ਚ ਪੂਰੀ ਹੋਈ, ਅਠਾਰਾਂ ਦੇ ਵਿੱਚ ਫੌਜੀ ਨੇ ਇਹਨਾਂ ਤੋਂ ਕਿਹਾ ਵੀ ਮੇਰੇ ਪੈਸੇ ਵਾਪਸ ਕਰੋ, ਤਾਂ ਇਹਨਾਂ ਨੇ ਟਾਲ ਮਟੋਲ ਕਰਨੀ ਸ਼ੁਰੂ ਕਰਤੀ ਤੇ ਫਿਰ ਕਰੋਨਾ ਦਾ ਬਹਾਨਾ ਲੈਤਾ ਅਤੇ ਮਗਰੋਂ ਇਹਨੂੰ ਕਹਿੰਦੇ ਵੀ ਅਸੀਂ ਤੇਰੇ ਪੈਸੇ ਇੱਕ ਸ਼੍ਰੀ ਕੰਪਨੀ ਦੇ ਵਿੱਚ ਸ਼ਿਫਟ ਕਰ ਦਿੱਤੇ, ਜੋ ਕਿ ਕੋਈ ਸ਼੍ਰੀ ਕੰਪਨੀ ਦਾ ਇਸ ਤੋਂ ਸਾਈਨ ਨਹੀਂ ਕਰਾਏ ਗਏ, ਕੋਈ ਡੱਕਾ ਨਹੀਂ ਕਰਾਇਆ ਗਿਆ। ਸੋ ਇਹ ਸੁਖਬੀਰ ਫੌਜੀ ਨੇ ਬੀਕੇਯੂ ਏਕਤਾ ਡਕੌਂਦਾ ਦੇ ਕੋਲੇ ਪਹੁੰਚ ਕੀਤੀ, ਤਾਂ ਅਸੀਂ ਇਸ ਮਸਲੇ ਦੀ ਪੂਰੀ ਜਾਂਚ ਪੜਤਾਲ ਕਰਕੇ ਅਸੀਂ ਧਰਨਾ ਲਾਇਆ। ਅੱਜ ਪੰਜਵਾਂ ਦਿਨ ਅਸੀਂ ਧਰਨੇ ਦੇ ਵਿੱਚ ਸ਼ਾਮਲ ਹਾਂ। ਅਸੀਂ ਬੀਕੇਯੂ ਏਕਤਾ ਡਕੌਂਦਾ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਸੁਖਬੀਰ ਫੌਜੀ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਧਰਨਾ ਜਾਰੀ ਰੱਖਾਂਗੇ।
ਦੇਖੋ ਜੀ, ਜਿਹੜੀਆਂ ਇਹ ਪ੍ਰਾਈਵੇਟ ਬੈਂਕਾਂ ਨੇਗੀਆਂ, ਪ੍ਰਾਈਵੇਟ ਆ, ਪਹਿਲਾਂ ਤਾਂ ਜਿਹੜਾ ਇਹਨਾਂ ਨੇ ਇਸ਼ਤਿਹਾਰਬਾਜ਼ੀ ਕਰਦੇ ਆ, ਇਸ਼ਤਿਹਾਰਬਾਜ਼ੀ ਤੇ ਜਾਂ ਆਪਾਂ ਕਹਿ ਲਈਏ ਐਡ ਕਰਦੇ ਆ, ਉੱਤੇ ਅਮਿਤਾਭ ਬੱਚਨ ਵਰਗਿਆਂ ਦੀਆਂ ਫੋਟੋਆਂ ਲਾਉਂਦੇ ਆ। ਉਹ ਖਰਚਾ ਕਿੱਥੋਂ ਆਉਂਦਾ? ਉਹ ਖਰਚਾ ਕੱਢਣ ਵਾਸਤੇ ਉਹ ਸਾਬਕਾ ਫੌਜੀਆਂ ਨਾਲ ਹੀ ਠੱਗੀਆਂ ਮਾਰਨਗੇ ਜਾਂ ਆਮ ਪਬਲਿਕ ਨਾਲ ਠੱਗੀਆਂ ਮਾਰਨਗੇ। ਇਹ ਜਿਹੜੀਆਂ ਪ੍ਰਾਈਵੇਟ ਬੈਂਕ, ਇਹ ਲੋਕਾਂ ਨੂੰ ਮੰਨ ਲਓ ਘੱਟ ਵਿਆਜ ਦਾ ਲਾਲਚ ਦੇ ਕੇ ਲੋਕਾਂ ਦਾ ਸੋਨਾ ਰਖਵਾ ਲੈਂਦੇ ਆ ਜਾਂ ਫਿਰ ਵੱਧ ਵਿਆਜ ਦਾ ਲਾਲਚ ਦੇ ਕੇ ਲੋਕਾਂ ਦੀਆਂ ਐਫਡੀਆਂ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਇਹ ਪੈਸੇ ਨੂੰ ਜਿਹੜਾ ਕਹਿ ਦਿੰਦੇ ਆ ਤੁਹਾਡਾ ਪੈਸਾ ਅਸੀਂ ਹੋਰ ਕੰਪਨੀ ਚ ਲਾਤਾ, ਤੁਹਾਡਾ ਸੋਨਾ ਸੀ ਜਿਹੜਾ ਅਸੀਂ ਹੋਰ ਕੰਪਨੀ 'ਚ ਰੱਖਤਾ। ਇਸ ਤਰ੍ਹਾਂ ਮੰਨ ਲਓ ਲੋਕਾਂ ਨਾਲ ਧੋਖਾਧੜੀ ਕਰ ਰਹੇ ਆ। ਬੀਕੇਯੂ ਡਕੌਂਦਾ ਵੱਲੋਂ ਅਸੀਂ ਜਿਹੜਾ ਇੱਥੇ ਧਰਨਾ ਪੱਕਾ ਮੋਰਚਾ ਲੱਗਿਆ ਹੋਇਆ, ਪੰਜਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਜਿੰਨਾ ਚਿਰ ਇਸ ਫੌਜੀ ਵੀਰ ਨੂੰ ਅਤੇ ਜਿੰਨੇ ਵੀ ਹੋਰ ਵੀਰ ਸਾਡੇ ਕੋਲ ਆ ਰਹੇ ਆ ਇਨਸਾਫ ਲਈ, ਉਹਨਾਂ ਨੂੰ ਸਾਰਿਆਂ ਨੂੰ ਇਨਸਾਫ ਨਹੀਂ ਮਿਲਦਾ, ਹੋ ਸਕਦਾ ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੈ ਜਿਹੜਾ ਹੋਰ ਵੀ ਤਿੱਖਾ ਕਰਦੇ।
ਇਹ ਜੀ ਸੁਖਬੀਰ ਸਿੰਘ ਭੈਣੀ ਬਾਘਾ ਦਾ ਇੱਕ ਸਾਬਕਾ ਫੌਜੀ ਹੈ, ਜਿਹੜਾ ਕਿ ਆਪਦੀ ਰਿਟਾਇਰਮੈਂਟ ਤੋਂ ਬਾਅਦ ਇਸੇ ਬੈਂਕ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਸੀਗਾ। ਮੈਨੇਜਰ ਨੇ ਇਹਨੂੰ ਭੜੋ ਕੇ ਕਹਿੰਦਾ ਵੀ ਤੇਰੇ ਕੋਲੇ ਪੈਸੇ ਹੈਗੇ ਆ, ਤੈਨੂੰ ਮੋਟਾ ਵਿਆਜ ਦੇਵਾਂਗੇ ਤੇ ਤੂੰ ਵੀ ਪੈਸੇ ਵੀ ਸਾਡੀ ਇਹਦੇ ਵਿੱਚ ਐਫ ਡੀ ਕਰਾ ਦੇ। ਜਦੋਂ ਉਹਨੂੰ ਇਸ ਲੋਟ ਐਫ ਡੀ ਦਾ ਬਹਾਨਾ ਲਾ ਕੇ ਤਿੰਨ ਸਾਲ ਦੀ ਐਫ ਡੀ ਕਰਾਂਗੇ, ਉਹ ਕਰਨ ਤੋਂ ਬਾਅਦ ਤਿੰਨ ਸਾਲ ਤੋਂ ਬਾਅਦ ਜਦੋਂ ਇਹ ਆਇਆ ਤਾਂ ਵੀ ਮੇਰੇ ਪੈਸੇ ਦਿਓ, ਉਹ ਕਹਿੰਦੇ ਵੀ ਅਸੀਂ ਤਾਂ ਤੇਰੇ ਸ਼੍ਰੀ ਕੰਪਨੀ ਦੇ ਵਿੱਚ ਲਾਤੇ ਤੇ ਉਹਨੂੰ ਪੈਸੇ ਦੇਣੇ ਤਾਂ ਕੀ ਸੀਗੇ, ਕਹਿੰਦੇ ਵੀ ਅਸੀਂ ਉਹਦੇ ਵਿੱਚ ਲਾਤੇ ਤੇ ਤੇਰੇ ਪੈਸੇ ਉਹ ਕੰਪਨੀ ਕੀ ਡੁੱਬ ਦਿਵਾਲੀਆ ਹੋ ਗਈ ਤੇ ਹੁਣ ਤਾਂ ਵੀ ਸਾਡੇ ਕੋਲ ਕੁਛ ਉਹ ਹੈ ਨਹੀਂ, ਅਸੀਂ ਕੋਈ ਕਹਿ ਨਹੀਂ ਸਕਦੇ। ਤਾਂ ਜਦੋਂ ਸਾਡੇ ਜਥੇਬੰਦੀ ਕੋਲੇ ਆਇਆ, ਅਸੀਂ ਵਿਚਾਰਿਆ, ਅਸੀਂ ਇਹਨਾਂ ਨੂੰ ਕਿਹਾ ਵੀ ਉਹ ਕਰੋ। ਇਹਨੂੰ ਦਸ ਲੱਖ ਰੁਪਈਆ ਲਵਾਇਆ ਸੀਗਾ, ਪੰਜ ਲੱਖ ਇਹਦੇ ਘਰ ਵਾਲੀ ਦੇ ਨਾਂ ਤੇ ਸੀ ਫੌਜੀ ਤੇ ਇੱਕ ਇਹਦੇ ਸਹੁਰੇ ਦੇ ਸੀ ਪੰਜ ਲੱਖ, ਤੇ ਜਿੰਨਾ ਚਿਰ ਉਹਨਾਂ ਨੇ ਹੁਣ ਉਹਦੇ ਵਿੱਚੋਂ ਡੇਢ ਕੁ ਲੱਖ ਰੁਪਈਆ ਇਹਨੂੰ ਮੋੜਿਆ ਗਾ ਤੇ ਬਾਕੀ ਵੇਲੇ ਟਾਲ ਮਟੋਲ ਕਰਨ ਲੱਗ ਗਏ। ਜਦੋਂ ਜਥੇਬੰਦੀ ਦੇ ਮੀਟਿੰਗ ਦੇ ਵਿੱਚ ਇਹ ਮਾਮਲਾ ਵਿਚਾਰਿਆ ਗਿਆ ਤਾਂ ਇਹਦਾ ਮਦਦ ਕਰਨ ਦਾ ਫੈਸਲਾ ਲਿਆ ਗਿਆ ਵੀ ਇਹਦੇ ਪੈਸੇ ਦਿੱਤੇ ਜਾਣ, ਵੀ ਕਿਉਂ ਇਹਨਾਂ ਨੇ ਉਹ ਕੀਤਾ ਹੈਗਾ।